ਮੈਨੂੰ ਸਿੱਖਿਆ ਵਿਭਾਗ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਹੈ। ਕਾਫੀ ਚਿਰ ਤੋਂ ਮੈਂ ਤਿਆਰੀ ਕਰ ਰਿਹਾ ਸੀਗਾ ਤੇ ਕਈ ਵਾਰ ਜਿਹੜਾ ਐਗਜ਼ਾਮ ਹੁੰਦਾ ਸੀਗਾ, ਪਹਿਲਾਂ ਨਿਕਲਦਾ ਸੀਗਾ ਤੇ ਕਾਫੀ ਟਾਈਮ ਲੱਗ ਜਾਂਦਾ ਸੀਗਾ, ਐਗਜ਼ਾਮ ਨਹੀਂ ਹੁੰਦਾ ਸੀਗਾ। ਪਰ ਇਸ ਵਾਰ ਜਿਹੜਾ ਟਾਈਮਲੀ ਐਗਜ਼ਾਮ ਹੋਇਆ, ਜਿਹੜਾ ਕਿ ਤਿਆਰੀ ਦੀ ਸਾਡੀ ਅ, ਤਿਆਰੀ ਕੀਤੀ ਜਿਹੜੀ ਕੰਮ ਆ ਗਈ ਸਰ।
ਮੈਂ as a E T T teacher join ਕੀਤਾ ਹੈ। ਮੈਂ ਬਹੁਤ ਟਾਈਮ ਤੋਂ ਇਸ ਚੀਜ਼ ਦੀ ਤਿਆਰੀ ਕਰ ਰਹੀ ਸੀ। ਮਤਲਬ ਬਹੁਤ ਸਾਰੀਆਂ ਅਪਾਇੰਟਮੈਂਟਸ ਹੋਈਆਂ, ਬਟ ਮੈਨੂੰ ਲੱਗਦਾ ਵੀ ਉਸ 'ਚ ਬਹੁਤ ਸਿਫਾਰਸ਼ਾਂ ਹੋਈਆਂ ਪਹਿਲਾਂ, ਲੇਕਿਨ ਹੁਣ ਬਿਲਕੁਲ ਕੰਮ ਪਾਰਦਰਸ਼ੀ ਨਾਲ ਹੋਇਆ ਹੈ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਕੁਝ ਨਹੀਂ ਚੱਲਿਆ।
ਪਹਿਲਾਂ ਕੀ ਹੁੰਦਾ ਸੀ, ਮੈਂ ਬਹੁਤ ਮਿਹਨਤ ਕੀਤੀ ਸੀ ਪਹਿਲਾਂ ਵੀ, ਕੋਈ ਵੀ ਮਤਲਬ ਦੋ ਤਿੰਨ ਸਾਲ ਹੋ ਜਾਂਦੇ ਦੇਖਦੇ ਰਹਿੰਦੇ ਵੀ ਕਦੋਂ ਨਿਯੁਕਤੀਆਂ ਆਉਣਗੀਆਂ ਜਾਂ ਭਰਤੀ ਆਊਗੀ, ਪਰ ਹੁਣ ਇੱਕ ਬਾਈ ਇੱਕ ਹਰ ਮਹੀਨੇ ਦੋ ਦੋ ਤਿੰਨ ਤਿੰਨ ਭਰਤੀਆਂ, ਮਤਲਬ ਸਾਲ ਦੇ ਵਿੱਚ ਦਸ ਬਾਰਾਂ ਭਰਤੀਆਂ ਆਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ।
ਮੈਨੂੰ ਇੱਥੇ ਇੱਕ ਨਹੀਂ ਬਲਕਿ ਮੈਂ ਦੋ ਦੋ ਅਪਾਇੰਟਮੈਂਟ ਲੈਟਰ ਲੈ ਕੇ ਜਾਵਾਂਗਾ। ਪਹਿਲੀ ਨੌਕਰੀ ਮੈਨੂੰ ਅ, ਉਚੇਰੀ ਸਿੱਖਿਆ ਵਿਭਾਗ ਦੇ ਵਿੱਚ as C C D O clerk cum data entry operator ਦੀ ਮਿਲੀ ਹੈ ਤੇ ਦੂਜੀ ਸਰ ਕਲਰਕ ਸਿੱਖਿਆ ਵਿਭਾਗ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮਿਲੀ।
ਅਗਲੇ ਫੰਕਸ਼ਨ ਜਾਣਾਂਗੇ ਸੀਐਮ ਸਾਹਿਬ ਨੇ। ਸੋ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਔਰ ਇਹੀ ਆਸ ਕਰਦੇ ਹਾਂ ਕਿ ਤੁਸੀਂ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਆਪਣੀ ਜਿਹੜੀਆਂ ਸੇਵਾਵਾਂ ਉਹ ਪੰਜਾਬ ਸਰਕਾਰ ਨੂੰ ਦਿਓਗੇ ਔਰ ਲੋਕਾਂ ਨੂੰ ਦਿਓਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਵਿੱਤ ਮੰਤਰੀ ਜੀ। ਮੁੱਖ ਮੰਤਰੀ ਸਾਹਿਬ, ਕੁਝ ਨੌਜਵਾਨਾਂ ਨੇ ਨੌਕਰੀ ਮਿਲਣ ਤੇ ਆਪਣੇ ਮਨ ਦੇ ਵਲਵਲੇ ਆਪ ਜੀ ਨਾਲ ਸਾਂਝੇ ਕਰਨ ਦੀ ਇੱਛਾ ਜ਼ਾਹਰ ਕੀਤੀ ਹੈ, ਜੇ ਆਪ ਜੀ ਆਗਿਆ ਦਿਓ। ਸਭ ਤੋਂ ਪਹਿਲਾਂ ਸਿੱਖਿਆ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲੇ ਜਸਕਰਨ ਸਿੰਘ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਮੈਨੂੰ ਸਿੱਖਿਆ ਵਿਭਾਗ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਹੈ। ਕਾਫੀ ਚਿਰ ਤੋਂ ਮੈਂ ਤਿਆਰੀ ਕਰ ਰਿਹਾ ਸੀਗਾ ਤੇ ਕਈ ਵਾਰ ਜਿਹੜਾ ਐਗਜ਼ਾਮ ਹੁੰਦਾ ਸੀਗਾ, ਪਹਿਲਾਂ ਨਿਕਲਦਾ ਸੀਗਾ ਤੇ ਕਾਫੀ ਟਾਈਮ ਲੱਗ ਜਾਂਦਾ ਸੀਗਾ, ਐਗਜ਼ਾਮ ਨਹੀਂ ਹੁੰਦਾ ਸੀਗਾ। ਪਰ ਇਸ ਵਾਰ ਜਿਹੜਾ ਟਾਈਮਲੀ ਐਗਜ਼ਾਮ ਹੋਇਆ, ਜਿਹੜਾ ਕਿ ਤਿਆਰੀ ਦੀ ਸਾਡੀ ਅ, ਤਿਆਰੀ ਕੀਤੀ ਜਿਹੜੀ ਕੰਮ ਆ ਗਈ ਸਰ। ਤੇ ਮੈਂ ਬਹੁਤ ਹੀ ਇਸ ਖੁਸ਼ ਹਾਂ ਕਿ ਮੈਨੂੰ ਜਿਹੜੀ ਮੇਰੀ ਸਿਲੈਕਸ਼ਨ ਹੋਈ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਮੈਂ ਫਰੀਦਕੋਟ ਤੋਂ ਸਰ। ਨਹੀਂ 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 ਸਰ, ਬਹੁਤ ਹੀ ਪਾਰਦਰਸ਼ੀ ਨਾਲ ਕੰਮ ਹੋ ਰਿਹਾ, ਕੈਮਰਿਆਂ ਦੇ ਅੰਡਰ, ਸੀਸੀਟੀਵੀ ਕੈਮਰਾ ਦੇ ਐਗਜ਼ਾਮ ਹੋਇਆ ਤੇ ਪ੍ਰੋਪਰ ਇਨ ਚੈਨਲ ਥਰੂ ਹੋ ਰਿਹਾ ਸਰ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜਸਕਰਨ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂਗਾ ਸਰਬਜੀਤ ਸਿੰਘ ਜੀ ਨੂੰ ਕਿ ਉਹ ਵੀ ਆਪਣੇ ਮਨ ਦੇ ਵਲਵਲੇ ਸਾਂਝੇ ਕਰਨ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਮੈਂ ਮਾਨਸਾ ਤੋਂ ਬਿਲੋਂਗ ਕਰਦਾ ਜੀ, ਮਾਨਸਾ ਸ਼ਹਿਰ, ਵੈਸੇ ਫਰਮਾਹੀ ਤੁਹਾਡੇ ਤੁਹਾਨੂੰ। ਹਾਂਜੀ ਹਾਂ ਸਰ, ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਜੀ, ਤੁਹਾਨੂੰ ਇੰਨਾ ਕਲੋਜ਼ਲੀ ਦੇਖ ਰਹੇ ਹਾਂ। ਹਾਂਜੀ ਹਾਂਜੀ ਹਾਂਜੀ, ਮਤਲਬ ਬਹੁਤ ਖੁਸ਼ੀ ਹੋਈ ਹੈ ਤੇ ਹਾਂਜੀ ਹਾਂ, ਬਿਲਕੁਲ ਜੀ। ਮੇਰੀ ਸੈਕੰਡਰੀ ਐਜੂਕੇਸ਼ਨ ਦੇ ਵਿੱਚ ਬਤੌਰ ਕਲਰਕ ਜੁਆਇਨਿੰਗ ਹੋਈ ਹੈ ਜੀ। ਮੈਂ ਇਸ ਤੋਂ ਵੀ ਪਹਿਲਾਂ ਜੌਬ ਕਰ ਰਿਹਾ ਜੀ ਤੇ ਸਰ ਬਹੁਤ ਪਾਰਦਰਸ਼ਤਾ ਨਾਲ ਕੰਮ ਹੋ ਰਿਹਾ ਹੈ ਤੇ ਬਹੁਤ ਅਗਾਂਹ ਵਧੂ ਸੋਚ ਨਾਲ ਸਰਕਾਰ ਹੈ ਜਿਹੜੀ ਉਹ ਕੰਮ ਕਰ ਰਹੀ ਹੈ, ਨੌਜਵਾਨਾਂ ਦਾ ਖਾਸ ਤੌਰ ਤੇ ਧਿਆਨ ਰੱਖ ਰਹੀ ਹੈ ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਤੁਹਾਡੀ ਸੋਚ ਨੂੰ ਸਮੱਤ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਹੁਤ ਬਹੁਤ ਧੰਨਵਾਦ ਸਰਬਜੀਤ ਜੀ। ਹੁਣ ਮੈਂ ਬੇਨਤੀ ਕਰਾਂਗਾ ਹਿਮਾਂਸ਼ੀ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਹਿਮਾਂਸ਼ੀ ਜੀ।
ਮੇਰਾ ਨਾਮ ਹਿਮਾਂਸ਼ੀ ਹੈ, ਮੈਂ ਨਾਭਾ ਪ- ਜ਼ਿਲ੍ਹਾ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਮੈਂ as a E T T teacher join ਕੀਤਾ ਹੈ ਤੇ ਮੈਂ ਬਹੁਤ ਟਾਈਮ ਤੋਂ ਇਸ ਚੀਜ਼ ਦੀ ਤਿਆਰੀ ਕਰ ਰਹੀ ਸੀ ਤੇ ਉਸ ਪਰ ਬਹੁਤ ਮਤਲਬ ਬਹੁਤ ਸਾਰੀਆਂ ਅਪਾਇੰਟਮੈਂਟਸ ਹੋਈਆਂ, ਬਟ ਮੈਨੂੰ ਲੱਗਦਾ ਵੀ ਉਸ 'ਚ ਬਹੁਤ ਸਿਫਾਰਸ਼ਾਂ ਹੋਈਆਂ ਪਹਿਲਾਂ, ਲੇਕਿਨ ਹੁਣ ਬਿਲਕੁਲ ਕੰਮ ਪਾਰਦਰਸ਼ੀ ਨਾਲ ਹੋਇਆ ਹੈ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਕੁਝ ਨਹੀਂ ਚੱਲਿਆ, ਬਿਲਕੁਲ ਮੈਰਿਟ ਦੇ ਹਿਸਾਬ ਨਾਲ ਸਭ ਕੁਝ ਹੋਇਆ ਹੈ ਤੇ ਮੈਂ ਬਹੁਤ ਤੁਹਾਡੇ ਤੁਹਾਡਾ ਤੇ ਤੁਹਾਡੀ ਕੈਬਨਿਟ ਦਾ ਧੰਨਵਾਦ ਕਰਦੀ ਹਾਂ। Thank you sir.
ਧੰਨਵਾਦ ਹਿਮਾਂਸ਼ੀ ਜੀ। ਹੁਣ ਮੈਂ ਬੇਨਤੀ ਕਰਾਂਗਾ ਉਚੇਰੀ ਸਿੱਖਿਆ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲੇ ਕਰਨ ਵਾਲੀ ਕੁਲਦੀਪ ਕੌਰ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਮੇਰਾ ਨਾਮ ਕੁਲਦੀਪ ਕੌਰ ਹੈ, ਮੈਂ ਪਿੰਡ ਮਲਕਾਣਾ, ਜ਼ਿਲ੍ਹਾ ਬਠਿੰਡਾ, ਸਹੁਰਾ ਪਿੰਡ ਮੌੜ ਮੰਡੀ ਤੋਂ ਆਈ ਹਾਂ। ਪਹਿਲਾਂ ਕੀ ਹੁੰਦਾ ਸੀ, ਮੈਂ ਬਹੁਤ ਮਿਹਨਤ ਕੀਤੀ ਸੀ ਪਹਿਲਾਂ ਵੀ, ਕੋਈ ਵੀ ਮਤਲਬ ਦੋ ਤਿੰਨ ਸਾਲ ਹੋ ਜਾਂਦੇ ਦੇਖਦੇ ਰਹਿੰਦੇ ਵੀ ਕਦੋਂ ਨਿਯੁਕਤੀਆਂ ਆਉਣਗੀਆਂ ਜਾਂ ਭਰਤੀ ਆਊਗੀ, ਪਰ ਹੁਣ ਇੱਕ ਬਾਈ ਇੱਕ ਹਰ ਮਹੀਨੇ ਦੋ ਦੋ ਤਿੰਨ ਤਿੰਨ ਭਰਤੀਆਂ, ਮਤਲਬ ਸਾਲ ਦੇ ਵਿੱਚ ਦਸ ਬਾਰਾਂ ਭਰਤੀਆਂ ਆਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ, ਜਿਨ੍ਹਾਂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ ਤੇ ਸਾਰੇ ਵਿਦਿਆਰਥੀਆਂ ਦੀ ਮਿਹਨਤ ਦਾ ਮੁੱਲ ਪੈ ਰਿਹਾ ਜੀ ਇੱਥੇ। ਹਾਂਜੀ ਹਾਂਜੀ ਸਰ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ ਸਰ। ਹਾਂਜੀ ਹਾਂਜੀ ਸਰ, thank you sir.
ਧੰਨਵਾਦ ਕੁਲਦੀਪ ਕੌਰ ਜੀ। ਹੁਣ ਮੈਂ ਬੇਨਤੀ ਕਰਾਂਗਾ ਉਚੇਰੀ ਸਿੱਖਿਆ ਵਿਭਾਗ ਦੇ ਹੀ ਕੁਲਦੀਪ ਸਿੰਘ ਜੀ ਨੂੰ ਕਿ ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਰ ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਆਪ ਜੀ ਦੇ ਹਲਕੇ ਧੂਰੀ ਤੋਂ ਪਿੰਡ ਘਨੌਰ ਖੁਰਦ ਤੋਂ ਵਸਨੀਕ ਹਾਂ ਜੀ। ਹਾਂਜੀ ਸਰ, ਅ, ਪ- ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਧੰਨਵਾਦ ਜੀ, ਜੋ ਅ, ਪੰਜਾਬ ਸਰਕਾਰ ਦਾ ਸਾਨੂੰ ਅੰਗ ਬਣਾਇਆ, ਤੁਸੀਂ ਨੇ ਮੌਕਾ ਦਿੱਤਾ ਬਣਨ ਦਾ। ਤੇ ਅੱਜ ਅ, ਮ- ਮੈਨੂੰ ਇੱਥੇ ਇੱਕ ਨਹੀਂ ਬਲਕਿ ਮੈਂ ਦੋ ਦੋ ਅਪਾਇੰਟਮੈਂਟ ਲੈਟਰ ਲੈ ਕੇ ਜਾਵਾਂਗਾ। ਅ, ਪਹਿਲੀ ਨੌਕਰੀ ਮੈਨੂੰ ਅ, ਉਚੇਰੀ ਸਿੱਖਿਆ ਵਿਭਾਗ ਦੇ ਵਿੱਚ as C C D O clerk cum data entry operator ਦੀ ਮਿਲੀ ਆ ਤੇ ਦੂਜੀ ਸਰ ਕਲਰਕ ਸਿੱਖਿਆ ਵਿਭਾਗ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮਿਲੀ ਆ। ਤੇ ਮੇਰੇ ਹਾਂਜੀ ਸਰ, ਅ- ਸਰ ਜੋ ਅ, ਨਹੀਂ ਨਹੀਂ, ਹਾਂਜੀ ਹਾਂਜੀ ਸਰ। ਸਰ ਸਾਡੇ ਪਿੰਡ ਦੇ ਵਿੱਚ ਅ, ਜਦੋਂ ਤੋਂ ਤੁਹਾਡੀ ਸਰਕਾਰ ਬਣੀ ਹੈ ਜੀ, ਦੂਸਰੀ ਨੌਕਰੀ ਹੈ ਜੀ। ਹਾਂਜੀ ਸਰ, ਤੇ ਇਸ ਤੋਂ ਪਹਿਲਾਂ ਇੱਕ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਤੁਹਾਡੀ ਸਰਕਾਰ ਦੇ ਸ਼ੁਰੂਆਤ ਦੇ ਵਿੱਚ ਹੀ, ਤੇ ਅ, ਉਸ ਤੋਂ ਪਹਿਲਾਂ ਵੀ ਜ਼ਿਆਦਾ ਮੌਕੇ ਮਿਲਣ ਦੇ ਕਾਰਨ ਹੀ ਸਾਨੂੰ ਅ, ਮਤਲਬ ਦੋ ਦੋ ਨੌਕਰੀਆਂ ਮਿਲ ਗਈਆਂ, ਨਹੀਂ ਤਾਂ ਤ- ਅ, ਪਹਿਲਾਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਅ, ਫਾਰਮ ਭਰਨ ਤੋਂ ਲੈ ਕੇ ਇੱਥੇ ਤੱਕ ਜੋ ਅੱਜ ਅਪਾਇੰਟਮੈਂਟ ਲੈਟਰ ਮਿਲਣ ਜਾ ਰਿਹਾ, ਇੱਕ ਵੀ ਔਕੜ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ। ਤੇ ਅਸੀਂ ਚਾਹਾਂਗੇ, ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਅ, ਮਿਹਨਤੀ ਬੱਚਿਆਂ ਨੂੰ ਰੁਜ਼ਗਾਰ ਬਖਸ਼ਿਆ, ਅਸੀਂ ਚਾਹਾਂਗੇ ਕਿ ਤੁਸੀਂ ਇੱਕ ਦਿਨ ਪ੍ਰਧਾਨ ਮੰਤਰੀ ਬਣੋ ਤੇ ਪੂਰੇ ਦੇਸ਼ ਨੂੰ, ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਮੌਕੇ ਦੇਵੋ ਜੀ। ਬਹੁਤ ਬਹੁਤ ਧੰਨਵਾਦ। ਹਾਂਜੀ ਹਾਂ ਸਰ, thank you sir.
ਬਹੁਤ ਬਹੁਤ ਧੰਨਵਾਦ ਕੁਲਦੀਪ ਜੀ। ਹੁਣ ਮੈਂ ਬੇਨਤੀ ਕਰਾਂਗਾ ਵਿੱਤ ਵਿਭਾਗ ਵਿੱਚ ਨੌਕਰੀ ਹਾਸਲ ਕਰਨ ਵਾਲੇ ਕਰਮਜੀਤ ਕੌਰ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਕਰਮਜੀਤ ਕੌਰ, ਮੈਂ ਜ਼ਿਲ੍ਹਾ ਮਾਨਸਾ, ਪਿੰਡ ਵਾਜੇਵਾਲਾ ਤੋਂ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਸੁਪਨਿਆਂ ਨੂੰ ਪੂਰਾ ਕੀਤਾ। ਸਰ, ਜਦੋਂ ਪਿਛਲੀਆਂ ਸਰਕਾਰਾਂ 'ਚ ਮੈਂ ਤਿਆਰੀ ਕਰਦੀ ਹੁੰਦੀ, ਮੈਨੂੰ ਸਾਰੇ ਰਿਸ਼ਤੇਦਾਰ ਕਹਿੰਦੇ ਕੋਈ ਬੈਨੀਫਿਟ ਨਹੀਂ ਪੜਨ ਦਾ, ਪੈਸੇ ਵਾਲੇ ਨੌਕਰੀ ਲੈ ਜਾਂਦੇ ਆ, ਸਿਫਾਰਸ਼ਾਂ ਵਾਲੇ ਲੈ ਜਾਂਦੇ ਆ, ਬਟ ਤੁਹਾਡੀ ਸਰਕਾਰ ਆਉਣ ਤੇ ਮੈਨੂੰ ਇੱਕ ਵੀ ਪੈਸਾ ਨਹੀਂ ਦੇਣਾ ਪਿਆ। ਨਹੀਂ ਸਰ, ਵੈਬਸਾਈਟ ਦੇ ਉੱਪਰ ਰਿਜ਼ਲਟ। ਹਾਂਜੀ ਸਰ। ਸਰ, ਜੋ ਪਹਿਲਾਂ ਮੇਰਾ ਮਜ਼ਾਕ ਉਡਾਉਂਦੇ ਸੀ, ਸਰ, ਉਹ ਮੈਨੂੰ ਦੇਖ ਕੇ ਤਿਆਰੀ ਕਰਨ ਲੱਗ ਗਏ। ਹਾਂਜੀ ਸਰ।